ਅ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ, ਕੀ ਕਹਿਣਾ ਚਾਹੋਗੇ? ਫਿਲਹਾਲ ਫੋਰਸ ਜਿਹੜੀ ਹੈ ਗੇਟ ਤੇ ਹੀ ਲਗਾ ਦਿੱਤੀ ਗਿਆ ਤੁਹਾਨੂੰ ਰੋਕਣ ਲਈ।
ਹਾਂ, ਮੈਂ ਨਾ ਜੀ ਇਹ ਵਾਕਫੀਅਤ ਲੈਣ ਆਇਆ ਕਿ ਉਹਨਾਂ ਦੀ ਸਿਹਤ ਕਿਵੇਂ ਹੈ, ਕਿਉਂ ਕਰਕੇ ਹੁਣ ਇੱਕ ਸੌ ਵੀਹ ਦਿਨ ਹੋ ਗਏ ਹੈ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਤੇ ਪਿੱਛੇ ਜੇ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪੀਣ ਦਿੱਤਾ, ਤੇ ਮੈਂ ਪਤਾ ਲੈਣ ਆਇਆ ਸਿੱਖ ਕੌਮ ਵੱਲੋਂ ਆਪਣੇ ਖੇਤੀਬਾੜੀ ਦੇ ਜਿਹੜੇ ਕੰਮ ਕਰਦੇ ਹੈ ਕਿ ਉਹਨਾਂ ਦਾ ਕੀ ਹਾਲ ਹੈ, ਠੀਕ ਠਾਕ ਹੈਗੇ ਹੈ, ਉਹਨਾਂ ਨੂੰ ਦਵਾਈ ਬੂਟੀ ਠੀਕ ਮਿਲ ਰਹੀ ਹੈ ਤੇ ਇਹ ਜਿਹੜੀ ਉਹਨਾਂ ਦੀ ਤਕਲੀਫ ਹੈ ਉਹ ਕਿੰਨੀ ਦੂਰ ਚਲੀ ਗਈ ਹੈ, ਕਿੰਨਾ ਚਿਰ ਹੋਰ ਉਹ ਕੱਟ ਸਕਣਗੇ ਤੇ ਅਜੇ ਤੱਕ ਸੈਂਟਰ ਦੀ ਗਵਰਨਮੈਂਟ ਦਾ ਉਹਨਾਂ ਦੇ ਉੱਤੇ ਧਿਆਨ ਕਿਉਂ ਨਹੀਂ ਹੈ ਤੇ ਭਗਵੰਤ ਸਿੰਘ ਦੇ ਉੱਤੇ ਜਿਹੜੇ ਐਡਵਾਈਜ਼ਰਸ ਲਾਤੇ ਹੈ ਸਿਸੋਦੀਆ ਤੇ ਜੋਸ਼ੀ, ਉਹ ਕੀ ਰਾਏ ਰਹੇ ਦੇ ਰਹੇ ਹੈ ਭਗਵੰਤ ਸਿੰਘ ਮਾਨ ਨੂੰ। ਔਰ ਇਹ ਸਾਰਾ ਕੁਝ ਜਿਹੜਾ ਤਬਦੀਲੀ ਹੋਈ ਹੈ ਪੰਜਾਬ ਰਾਜ ਦੇ ਵਿੱਚ, ਚੀਫ ਮਿਨਿਸਟਰ ਦੇ ਉੱਤੇ ਉਹਦੇ ਸਲਾਹਕਾਰ ਲਾਤੇ ਹੈ, ਕੀ ਵਜ੍ਹਾ ਹੈਗੀ ਹੈ ਕਿ ਇਹ ਇੰਨਾ ਕਸ਼ਟ ਕੇਜਰੀਵਾਲ ਸਾਹਿਬ ਨੂੰ ਚੱਕਣਾ ਪਿਆ? ਇਹ ਉਦੋਂ ਕੀਤਾ ਜਦੋਂ ਆਮ ਪਾਰਟੀ ਦੀ ਪੂਰੀ ਹਾਰ ਹੋ ਗਈ ਹੈ ਦਿੱਲੀ ਦੇ ਵਿੱਚ ਤੇ ਪੰਜਾਬ ਅਫੋਰਡ ਹੀ ਨਹੀਂ ਕਰ ਸਕਦਾ ਕਿ ਇੰਨਾ ਖਰਚਾ ਇਹਨਾਂ ਦੇ ਉੱਤੇ ਹੋਵੇ, ਤੇ ਜਿਹੜੇ ਬੰਦਿਆਂ ਨੇ ਦਿੱਲੀ ਦੇ ਰਾਜ ਦਾ ਭੱਠਾ ਬਿਠਾਤਾ ਤੇ ਉਹਨਾਂ ਨੂੰ ਇੱਥੇ ਆ ਕੇ ਸਲਾਹਕਾਰ ਲਗਾ ਦੇਣਾ ਤੇ ਇੱਥੇ ਹਸਪੀਟਲ ਜਾਣਾ ਬੰਦ ਕਰ ਦੇਣਾ, ਤੇ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲ ਰਹੇ ਹੈ, ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲ ਰਹੇ ਹੈ। ਜੇ ਅਸੀਂ ਗਾਂਧੀ ਦੇ ਖਿਲਾਫ ਬੋਲੀਏ ਜਾਂ ਪਟੇਲ ਦੇ ਖਿਲਾਫ ਬੋਲੀਏ, ਫਿਰ ਬਹੁ ਗਿਣਤੀ ਹਿੰਦੂ ਨੂੰ ਕਿਵੇਂ ਮਹਿਸੂਸ ਹੋਊਗਾ ਕਿ ਇਹ ਸਿੱਖ ਸਾਡੇ ਜਿਹੜੇ ਹੀਰੋ ਹੈ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਹੈ। ਤੇ ਇਹਦੇ ਬਾਰੇ ਕਿਸੇ ਵੀ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਲਿਖਿਆ ਹੈ, ਕਿਹਾ ਕਿ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਦਿੱਤਾ ਹੈਗਾ। ਮੇਰਾ ਮਤਲਬ ਹੈ ਸਾਡੇ ਗੁਰੂਆਂ ਨੇ, ਪਹਿਲੀ ਗੁਰੂ ਸਾਹਿਬ ਨੇ ਜੇਲ੍ਹ ਬਾਬਰ ਦੀ ਕੱਟੀ ਹੈ, ਪੰਜਵੇਂ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਜਹਾਂਗੀਰ ਨੂੰ, ਫਿਰ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਦਾ ਸੀਸ ਲਿਆ, ਫਿਰ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਹੈ ਤੇ ਸਾਰਾ ਉਹਨਾਂ ਦਾ ਟੱਬਰ ਖਰਾਬ ਕਰ ਦਿੱਤਾ ਹੈ। ਤਾਂ ਮੇਰਾ ਮਤਲਬ ਇੱਥੇ ਕੀ ਹੋ ਰਿਹਾ ਅਮਿਤ ਸ਼ਾਹ ਤੇ ਮੋਦੀ, ਤੇ ਮੋਦੀ ਨੇ ਯੱਬ ਪਾਤਾ ਹੈ ਅਮਿਤ ਸ਼ਾਹ ਨੇ ਮੋਦੀ ਨੂੰ ਯੱਬ ਪਾਤਾ ਕਿ ਬਾਹਰ ਜਾਣ ਜੋਗਾ ਨਹੀਂ ਛੱਡਿਆ, ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ। ਕਿਉਂ ਕਰਕੇ ਸਿੱਖ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।
ਮਾਨ ਸਾਹਿਬ ਮਿਲਣ ਲਈ ਪਹੁੰਚੇ ਸੀਗੇ, ਅਹ, ਮਿਲਣ ਨਹੀਂ ਦਿੱਤਾ ਗਿਆ ਜੀ ਤੁਹਾਨੂੰ ਇਸ ਵਕਤ?
ਮਾਨ ਸਾਹਿਬ,
ਹਾਂਜੀ,
ਤੁਸੀਂ ਮਿਲਣ ਲਈ ਗਏ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਪਹੁੰਚੇ ਹੋ, ਮਿਲਣ ਨਹੀਂ ਦਿੱਤਾ ਗਿਆ ਤੁਹਾਨੂੰ?
ਆਹ ਤੁਹਾਡੇ ਸਾਹਮਣੇ ਹੀ ਹੈ ਮੈਂ ਕਿੱਥੇ ਬੈਠਾ ਹੈਗਾ, ਤੁਸੀਂ ਦੇਖਦੇ ਹੋ।
ਮਾਨ ਸਾਹਿਬ, ਇੱਕ ਸਿੱਧੀ ਜੀ ਗੱਲ ਹੈ ਜੀ, ਇੱਕ ਪਾਸੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ, ਦੂਸਰੇ ਪਾਸੇ ਬਜਟ ਦੇ ਵਿੱਚ ਕਿਸਾਨਾਂ ਨੂੰ ਕਹਿੰਦੇ ਅਸੀਂ ਬੜਾ ਕੁਝ ਦੇ ਰਹੇ ਹਾਂ ਜੀ ਪੰਜਾਬ ਦੇ ਕਿਸਾਨਾਂ ਨੂੰ।
ਨਹੀਂ, ਇਹ ਕਿਸਾਨਾਂ ਦੇ ਖਿਲਾਫ ਹੈਗੇ ਹੈ। ਕਿਸਾਨ ਵੀ ਇਹ ਉਹਨਾਂ ਨੇ ਵੀ ਵੋਟਾਂ ਆਮ ਪਾਰਟੀ ਨੂੰ ਪਾਈਆਂ, ਪਿਛਲੇ ਪਾਰਲੀਮੈਂਟ ਇਲੈਕਸ਼ਨ 'ਚ ਮੈਨੂੰ ਹਰਾਇਆ, ਤੇ ਇਹ ਜਿਹੜਾ ਸੰਗਰੂਰ ਦਾ ਵੱਡਾ ਖੇਤੀਬਾੜੀ ਦੇ ਹੈਗੇ ਹੈ, ਉਹਨਾਂ ਨੇ ਕਾਮਰੇਡ ਪੁਣੇ ਦੇ ਉੱਤੇ ਹੁਣ ਜਿਹੜਾ ਸਿਆਣਾ ਜਰਨੈਲ ਹੁੰਦਾ, ਜੇ ਇੱਕ ਪਾਸੇ ਉਹਦਾ।